ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਜੀ, ਠੀਕ ਹੋ ਜੀ?
ਹੋਰ ਠੀਕ ਠਾਕ।
ਤੇ ਲਓ ਜੀ, ਅੱਜ ਤੁਹਾਡੇ ਕੋਲੇ ਅਸੀਂ ਪਹਿਲੀ ਵਾਰੀ ਤੁਹਾਡੇ ਰਾਠੀ ਕਾਰ ਬਾਜ਼ਾਰ ਤੇ ਆਪਾਂ ਪਹੁੰਚੇ ਆ ਤੇ ਅੱਜ ਆਪਣੇ ਭਰਾਵਾਂ ਵਾਸਤੇ ਫਿਰ ਆਪਾਂ ਗੱਡੀਆਂ ਦੇਣੀਆਂ ਜਿਹੜੀਆਂ, ਉਹਨਾਂ ਦੇ ਰੇਟ ਵੀ ਵਧੀਆ ਦੇਣੇ ਨੇ।
ਹਾਂਜੀ, ਹਾਂ।
ਤੇ ਜਮਾ ਸਿਰਾ ਲਾ ਦੇਣੀ ਹੈ ਜੀ ਗੱਲ ਆਪਾਂ।
ਆ ਜਾਓ, ਆ ਜਾਓ ਬਾਈ।
ਲਓ ਜੀ ਬਾਈ ਜੀ, ਆਪਾਂ ਸਟਾਰਟਿੰਗ ਕਿੱਥੋਂ ਕਰਾਂਗੇ ਪਹਿਲੀ ਅੱਜ?
ਆਪਾਂ ਕਰਦੇ ਆ ਸਵਿਫਟ ਤੋਂ ਜੀ, 2015 ਮਾਡਲ ਤੋਂ।
ਲਓ ਜੀ ਬਾਈ ਜੀ, ਆ ਜਾਓ ਬਾਈ ਜੀ। ਲਓ ਜੀ, 2015
ਮਾਡਲ ਆ ਜੀ, 2015 ਮਾਡਲ ਆ ਜੀ।
ਤੇ ਅਲਾਏ ਲੂਏ ਬਾਈ ਪੂਰੇ ਘੈਂਟ ਲੱਗੇ ਹੋਏ ਨੇ, ਹਨਾ?
ਪੂਰੇ ਘੈਂਟ ਬਾਈ, ਪੂਰੇ ਘੈਂਟ।
ਬਿਲਕੁਲ ਬਾਈ, ਸ਼ੌਂਕ ਨਾਲ ਰੱਖੀ ਹੋਈ ਆ ਗੱਡੀ। ਤੇ ਮਾੜਾ ਜਿਹਾ ਬਾਈ ਜੀ ਆਪਾਂ ਅੰਦਰੋਂ ਦਿਖਾ ਸਕਦੇ ਆ?
ਹਾਂਜੀ, ਹਾਂ ਬਾਈ।
ਲੈ ਦਿਖਾਈ ਤਲਵਿੰਦਰ, ਇੰਟੀਰੀਅਰ ਵਿੱਚੋਂ ਵੀ ਮਾੜੀ ਜਿਹੀ ਮਾਰ ਦੇ ਝਲਕ। ਤੇ ਲਓ ਜੀ, 15 ਮਾਡਲ। ਤੇ ਬਾਈ ਜੀ, ਕਿੰਨਵੇਂ ਨਾਂ ਆ ਗਈ ਜੀ ਇਹ?
ਇਹ ਫਸਟ ਓਨਰ ਆ ਬਾਈ ਜੀ।
ਅੱਛਾ, ਪਹਿਲੇ ਨਾਂ ਹੀ ਆ ਗਈ।
ਪਹਿਲੇ ਨਾਂ ਆ ਜੀ।
ਲਓ ਜੀ, ਵਾਹ ਜੀ ਵਾਹ, ਕਿਆ ਗੱਲਬਾਤ ਆ ਬਾਈ, ਬਹੁਤ ਸਾਫ਼ ਗੱਡੀ ਪਈ ਆ, ਹਨਾ?
ਹਾਂਜੀ, ਹਾਂ।
ਤੇ ਇਹ ਬਾਈ ਜੀ ਫਿਰ ਆਪਾਂ ਕੀ ਰੇਟ ਪਾਵਾਂਗੇ ਜੀ? ਆ ਜਾਓ ਇੱਧਰ।
ਰੇਟ ਬਾਈ ਜੀ ਜਮਾ ਜੈਨੂਅਨ ਰੇਟ ਰੱਖੇ ਹੋਏ ਆਪਾਂ।
ਹਾਂਜੀ ਬਾਈ।
ਇਹ ਆਪਾਂ ਦੇਣੀ ਆ 3,60,000 ਦੀ, 15 ਮਾਡਲ, ਪਹਿਲੇ ਓਨਰ।
ਪਹਿਲੇ ਓਨਰ। ਤੇ ਕੋਈ ਮਾੜਾ ਮੋਟਾ?
ਉਹ ਜੇ ਕੋਈ ਤੁਹਾਡੀ ਵੀਡੀਓ ਕੋਈ ਸ਼ੇਅਰ ਕਰਕੇ ਆਊਗਾ, ਤਾਂ ਉਹਦਾ ਅਸੀਂ ਆਪਦੇ ਵੱਲੋਂ ਮਾਣ ਤਾਣ 5000 ਅਲੱਗ ਤੋਂ ਰੱਖ
ਹਾਂਜੀ, ਹਾਂਜੀ। ਅਲੱਗ ਤੋਂ। ਲਓ ਜੀ ਲਓ, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ। ਤੁਸੀਂ ਵੇਖੋ ਯਾਰ, ਗੱਡੀ ਬਾਈ ਬਹੁਤ ਸਾਫ਼ ਤੇ ਸੋਹਣੀ ਗੱਡੀ ਪਈ ਹੈ।
ਓਰੀਜਨਲ ਆ ਜੀ।
ਚਿੱਟੀ, ਤੂੰ ਐ ਲਾ ਲੈ ਯਾਰ, ਕਬੂਤਰੀ ਦੇ ਆਂਡੇ ਵਰਗੀ ਚਿੱਟੀ ਗੱਡੀ ਪੂਰੀ ਸਾਫ਼ ਪਈ ਹੈ।
ਹਾਂਜੀ।
ਤੇ ਗਾਹਾਂ ਵਾਲੀ ਗੱਡੀ ਆ ਗਈ ਬਾਈ ਜੀ ਆਪਣੇ ਕੋਲੇ।
ਆ ਜਾਓ ਬਾਈ। ਇਹ ਰਿਟਜ਼ ਆ ਬਾਈ, 2013 ਮਾਡਲ।
13 ਮਾਡਲ ਰਿਟਜ਼।
ਫਸਟ ਓਨਰ ਇਹ ਆ ਜੀ।
ਇਹ ਵੀ ਪਹਿਲੇ ਨਾਂ ਆ ਗਈ?
ਪਹਿਲੇ ਨਾਂ ਆ ਜੀ।
ਜੀ, ਵਾਹ ਜੀ ਵਾਹ। ਲੈ ਤੈਨੂੰ ਦਿਖਾ ਦੇ।
ਤੋਹਫਾ ਹੀ ਆ ਜੀ ਇਹ।
ਬਿਲਕੁਲ ਬਿਲਕੁਲ ਬਾਈ, ਗੱਡੀ ਟਾਇਰ ਟੂਰ ਬਾਈ ਪੂਰੇ ਪਏ ਨੇ, ਹਨਾ?
ਪੂਰੇ ਵਧੀਆ ਜੀ, ਨਵੇਂ ਟਾਇਰ।
ਜੀ, ਤੇ ਇੰਜਨ ਗੇਅਰ, ਕਾਗਜ਼ਾਂ ਪੱਤਰਾਂ ਦੀ ਆਪਣੀ
ਜਮਾ ਓਕੇ ਬਾਈ, ਓਕੇ ਜਮਾ।
ਤੇ ਕਈ ਵਾਰੀ ਨਾ ਬਾਈ ਜੀ, ਆਪਾਂ ਜਦੋਂ ਜਾਂਦੇ ਆ ਕਿਤੇ, ਜ਼ਿਆਦਾਤਰ ਦਿੱਕਤ ਆਉਂਦੀ ਆ, ਅਗਲਾ ਕਹਿੰਦਾ ਵੀ ਕਾਗਜ਼ਾਂ ਪੱਤਰਾਂ 'ਚ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ।
ਨਾ ਨਾ ਬਾਈ, ਉਹ ਆਪਣੇ ਵੱਲੋਂ ਅਸੀਂ ਪੂਰਾ ਸਾਰਾ ਸਰਕਲ ਕਰਕੇ ਦੇਵਾਂਗੇ।
ਠੀਕ ਹੈ ਜੀ। ਵੀ ਮੰਨ ਲਓ ਤੁਸੀਂ ਐ ਲਾ ਲਓ ਵੀ ਜਿਹੜਾ ਤੁਹਾਡੇ ਕੋਲੋਂ ਇੱਥੋਂ ਕੰਮ ਹੋ ਗਿਆ, ਜਮਾ ਇੱਕ ਨੰਬਰ ਕੰਮ ਹੋਊਗਾ, ਤਿਣਕਾ ਭਰ ਦਿੱਕਤ ਨਹੀਂ ਆਉਂਦੀ।
ਇੱਕ ਨੰਬਰ ਕੰਮ ਹੋਊ।
ਠੀਕ ਹੈ ਬਾਈ ਜੀ। ਤੇ ਇਹ ਆਪਾਂ ਕਿੰਨੇ ਦੀ ਪਾ ਦੇਣੀ ਹੈ ਜੀ ਇਹ?
ਇਹ ਆਪਾਂ 2,20,000 ਦੀ ਦੇਵਾਂਗੇ ਜੀ।
ਬਸ ਦੇ ਲੈਣੀ ਹੈ ਜੀ?
ਦੇਣ ਲੈਣਾ, ਬਾਕੀ ਮੌਕੇ ਤੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਬਾਈ, ਉਹ ਸਾਡੇ ਵੱਲੋਂ ਸਪੈਸ਼ਲ ਉਹਦਾ ਮਾਣ ਤਾਣ ਕਰਾਂਗੇ।
ਜੀ, ਤੇ ਬਾਕੀ ਬਾਈ ਜੀ, ਕਈ ਵਾਰੀ ਜਿਵੇਂ ਹੁਣ ਨੰਬਰ ਪੰਜਾਬ ਹਰਿਆਣੇ ਦਾ ਜਿਹੜਾ NOC ਵਗੈਰਾ ਦਾ ਕੋਈ
ਉਹ ਤਾਂ ਅਸੀਂ ਕਰਾ ਕੇ ਦੇਵਾਂਗੇ ਜੀ।
ਉਹ ਕਰਾ ਕੇ ਦੇਣੀ।
ਪੰਜਾਬ ਨੰਬਰ ਲਵਾਉਣਾ ਜਾਂ NOC ਕਟਾਉਣੀ ਆ, ਉਹ ਅਸੀਂ ਕਰਾ ਕੇ ਦੇਵਾਂਗੇ।
ਠੀਕ ਹੈ, ਮਤਲਬ ਵੀ ਕਲੀਅਰ ਕਰਕੇ ਦੇਣਾ।
ਸਾਰਾ ਕਲੀਅਰ ਕਰਕੇ ਦੇਵਾਂਗੇ।
ਬਿਲਕੁਲ ਜੀ ਬਿਲਕੁਲ। ਲਓ ਜੀ, ਗਾਹਾਂ ਵਾਲੀ ਆ ਗਈ ਆਪਣੇ ਕੋਲੇ ਜੀ।
ਇਹ 2015 ਮਾਡਲ ਆ ਗਈ ਜੀ, ਹੋਂਡਾ ਸਿਟੀ ਜੀ।
ਹੋਂਡਾ ਸਿਟੀ 15 ਆ ਗਈ ਜੀ।
ਹਾਂਜੀ, ਟੌਪ ਮਾਡਲ, ਏਅਰ ਬੈਗਾਂ ਵਾਲਾ ਮਾਡਲ ਆ ਇਹ।
ਲਓ ਜੀ, ਦਿਖਾ ਦੇ ਤਲਵਿੰਦਰ ਮਾੜਾ ਜਿਹਾ। ਏਅਰ ਬੈਗ ਚ ਆ ਗਈ ਜੀ।
ਹਾਂਜੀ,
ਟੌਪ ਮਾਡਲ 15।
ਸੈਕੰਡ ਓਨਰ ਆ ਬਾਈ।
ਇਹਦਾ ਸੈਕੰਡ ਆ ਗਿਆ ਜੀ।
ਹਾਂਜੀ, ਹਾਂ।
ਲਓ ਜੀ ਬਾਈ ਜੀ।
ਮਾਡਲ ਟੌਪ ਵਾਲਾ ਜੀ।
ਮਾਡਲ ਟੌਪ ਆ ਗਿਆ ਜੀ, ਜਿਹੜਾ ਇਹਦਾ ਮਾਲਕ ਆ ਪਹਿਲਾਂ ਦੂਜੇ ਨਾਂ ਆ ਗਈ ਹੈ।
ਹਾਂਜੀ, ਹਾਂ।
ਲਓ ਜੀ ਬਾਈ ਜੀ, ਗੱਡੀ।
ਬਾਕੀ ਤਹਿਸੀਲਦਾਰ ਦੀ ਗੱਡੀ ਹੈ, ਇੱਥੋਂ ਲੋਕਲ ਚੱਲੀ ਹੋਈ ਹੈ।
ਲੋਕਲ, ਲਓ ਜੀ ਲਓ, ਬਹੁਤ ਵਧੀਆ ਗੱਲ ਹੈ ਜੀ, ਲੋਕਲ ਚੱਲੀ ਹੋਈ ਹੈ।
ਤੇ ਇਹ ਆਪਾਂ ਬਾਈ ਜੀ ਕੀ ਰੇਟ ਪਾਵਾਂਗੇ ਜੀ?
ਇਹ ਜੀ 3,70,000।
ਖਿੱਚ ਕੇ ਜੀ, ਪੂਰਾ ਪੂਰਾ?
ਜਮਾਂ ਖਿੱਚ ਕੇ ਬਾਈ, ਬਾਕੀ ਤੁਹਾਡਾ ਮਾਣ ਤਾਣ ਵੀਡੀਓ ਦੇਖ ਕੇ ਜਾਂ ਸ਼ੇਅਰ ਕਰਕੇ ਉਹਦਾ ਅਲੱਗ
ਲੈ ਵੀ 3,70,000 ਦੇ ਵਿੱਚ ਤੁਹਾਨੂੰ ਹੋਂਡਾ ਸਿਟੀ, ਮਾਡਲ ਕਿਹੜਾ ਆ ਗਿਆ ਜੀ ਇਹ?
ਇਹ 15 ਬਾਈ।
15 ਮਾਡਲ ਆ ਗਿਆ, 15 ਹੋਂਡਾ ਸਿਟੀ ਟੌਪ ਮਾਡਲ ਆ ਗਿਆ ਜੀ।
ਹਾਂਜੀ, top model.
Top air bag ਵਾਲੀ ਟੌਪ ਮਾਡਲ ਦੇ ਵਿੱਚ ਆ ਗਈ ਬਾਈ ਜੀ।
ਹਾਂਜੀ ਹਾਂ।
ਤੇ ਚਲੋ ਜੀ ਬਾਈ ਜੀ, ਗਾਹਾਂ ਵਾਲੀ ਆ ਗਈ ਆਪਣੇ ਕੋਲੇ ਜੀ।
ਇਹ alto800 ਆ ਜੀ।
alto800 ਜੀ, 800 ਜੀ।
ਫਸਟ ਓਨਰ ਆ ਜੀ, 2013 ਮਾਡਲ ਗੱਡੀ ਆ।
ਜੀ ਬਾਈ।
ਇਹ ਆਪਾਂ ਤੁਹਾਨੂੰ ਦੇ ਦਾਂਗੇ 2,60,000 ਦੀ ਜੀ।
2 ਲੱਖ?
ਹਾਂ, 1 ਲੱਖ 60।
1,60,000 ਦੀ, ਠੀਕ ਹੈ।
1,60,000।
ਸੌਰੀ, ਉਹ ਕਈ ਵਾਰੀ ਬੜਾ ਬੜਾ ਭੁਲੇਖਾ। ਅੱਛਾ, 1,60,000 ਦੇ ਵਿੱਚ ਹੀ।
ਹਾਂਜੀ ਬਾਈ।
ਲੈ ਬਾਈ ਆ ਜਾ, ਛੋਟੇ ਪਰਿਵਾਰ ਵਾਸਤੇ ਘੱਟ ਖਰਚੇ ਦੀ ਗੱਡੀ, ਤੂੰ ਇਹ ਲਾ ਲੈ, ਬਹੁਤ ਵਧੀਆ ਸਾਫ਼ ਗੱਡੀ ਪਈ ਆ ਬਾਈ ਜੀ, 1,60,000 ਤੇ ਬਾਕੀ ਮੌਕੇ ਤੇ ਵੀ ਮਾਣ ਤਾਨ ਹੋ ਜੂਗਾ।
ਹਜ਼ਾਰ ਦੀ। ਮੌਕੇ ਤੇ ਮਾਣ ਤਾਨ ਕਰ ਦਿਆਂਗੇ ਬਾਈ।
ਲੈ ਵੀ ਹੁਣ ਕਈ ਵਾਰੀ ਬੱਚਿਆਂ ਵਾਸਤੇ ਚਾਹੀਦਾ ਨਾ ਆਉਣ ਜਾਣ ਵਾਸਤੇ, ਜਾਂ ਛੋਟੇ ਮਤਲਬ ਵੀ ਪਰਿਵਾਰ ਛੋਟਾ ਹੁੰਦਾ ਜਾਂ ਮੁਲਾਜ਼ਮ ਲੱਗਿਆ ਹੁੰਦਾ ਨੇੜੇ ਜਾਣ ਵਾਸਤੇ।
ਹਾਂਜੀ, ਹਾਂ।
ਖਾਸ ਕਰਕੇ ਜਿਵੇਂ ਟੀਚਰ ਨੇ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ, ਨਾ ਜੀ?
ਹਾਂਜੀ ਹਾਂ ਬਾਈ।
ਤੇ 1,60 ਦੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ।
ਮੌਕੇ ਤੇ ਮਾਣ ਤਾਨ।
ਬਿਲਕੁਲ ਜੀ ਬਿਲਕੁਲ। ਗਾਹਾਂ ਵਾਲੀ ਆ ਗਈ ਆਪਣੇ ਕੋਲ
ਇਹ ਆ ਗਈ ਜੀ 2011 ਮਾਡਲ scorpio ਜੀ।
11 ਮਾਡਲ, ਕਾਲੀ ਘੋੜੀ ਹੈ।
ਕਾਲੀ ਘੋੜੀ।
scorpio ਬਈ ਆਪਦੇ ਮਤਲਬ ਟਾਈਮ ਦੀ ਪੂਰੀ ਟੌਪ ਦੀ ਗੱਡੀ ਹੈ।
ਟੌਪ ਦੀ ਗੱਡੀ।
ਤੇ ਹੁਣ ਵੀ ਉਹਦੇ ਨਾਲ ਗੱਲ ਧੱਕ ਪਾਉਂਦੇ ਆ ਬਾਈ।
ਹਾਂਜੀ ਹਾਂ।
ਮੰਨ ਲਓ ਜਿਹਦਾ ਛੋਟਾ ਪਰਿਵਾਰ ਵੱਡਾ ਹੈ ਨਾ, ਥੋੜਾ ਵੱਡੇ ਪਰਿਵਾਰ ਵਾਸਤੇ ਵਧੀਆ ਰੱਖਣ ਯੋਗ ਹੈ ਘਰੇ, ਹਨਾ?
ਤੇ ਬਾਈ ਜੀ 2011 ਮਾਡਲ ਆ।
ਹਾਂਜੀ।
ਸੈਕੰਡ ਓਨਰ ਆ, ਪੰਜਾਬ ਦਾ ਨੰਬਰ ਲਵਾ ਕੇ ਦੇਵਾਂਗੇ 3.5 ਲੱਖ ਰੁਪਏ ਚ।
3.5 ਦੇ ਵਿੱਚ।
ਬਾਕੀ ਮੌਕੇ ਤੇ ਮਾਣ ਤਾਨ ਹਾਂਜੀ।
ਮਾਣ ਤਾਨ ਹੋ ਜਾਊਗਾ। 11 ਮਾਡਲ ਤੁਸੀਂ ਵੇਖ ਸਕਦੇ ਹੋ, ਗੱਡੀ ਬਹੁਤ ਸਾਫ ਪਈ ਆ, ਟਾਇਰ ਟੂਰ ਲਾਏ ਲੂਏ ਪੂਰੇ ਘੈਂਟ ਲੱਗੇ ਹੋਏ ਨੇ ਬਈ, ਹਨਾ? ਤੇ ਬਾਕੀ ਸਿਰੇ ਤੁਹਾਨੂੰ ਪਤਾ ਵੀ ਜਿਹੜੀ ਕਾਲੀ ਗੱਡੀ ਹੈ, ਕਾਲੀ ਦਾ ਤਾਂ ਊਂ ਹੀ ਨਾਂ ਹੀ ਤੁਹਾਨੂੰ ਪਤਾ ਚੱਲਦਾ, ਕਰੇਜ਼ ਹੀ ਜ਼ਿਆਦਾ। ਲੈ ਦਿਖਾ ਦੇ ਤਲਵਿੰਦਰਾ ਵਿੱਚੋਂ। ਵਾਹ ਜੀ ਵਾਹ, ਬਹੁਤ। ਬਾਕੀ ਸਿਰੇ ਹੋਰ ਗੱਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਲਈਏ ਭਰਾਵਾਂ ਨਾਲ ਵੀ ਕਿਸੇ ਵੀ ਭਰਾ ਨੂੰ ਕਿਸੇ ਮਾਡਲ ਦੀ ਕਿਸੇ ਵੀ ਰੇਟ ਦੇ ਵਿੱਚ ਕੋਈ ਗੱਡੀ ਦੀ ਲੋੜ ਪੈਂਦੀ ਆ ਤਾਂ ਇੱਕ ਵਾਰੀ ਬਾਈ ਜੀ ਹੋਰਾਂ ਨਾਲ ਸੰਪਰਕ ਜ਼ਰੂਰ ਬਣਾ ਕੇ ਰੱਖਿਓ, ਹਨਾ? ਤੇ ਬਾਈ ਗਾਹਾਂ ਵਾਲੀ ਆ ਗਏ ਆਪਣੇ ਕੋਲ।
ਇਹ 13/14 ਮਾਡਲ VDI ਜੀ।
VDI।
Dzire ਜੀ।
ਸਵਿਫਟ ਡਿਜ਼ਾਇਰ 13/14 VDI ਚ।
ਹਾਂਜੀ ਹਾਂ।
ਬਿਲਕੁਲ ਜੀ ਬਿਲਕੁਲ। ਗੱਡੀ ਬਾਈ ਤਲਵਿੰਦਰ ਇਹ ਵੀ ਬਹੁਤ ਸਾਫ ਪਈ ਹੈ, 13/14।
ਹਾਂਜੀ ਹਾਂ।
ਤੇ ਇਹ ਬਾਈ ਆਪਾਂ ਕਿੰਨੇ ਦੀ ਪਾਵਾਂਗੇ?
ਇਹ 3.25 ਲੱਖ ਦੀ।
3.25 ਦੀ ਜੀ। ਤੇ ਮਾਲਕ ਓਨਰ ਕਹਿੰਦੇ ਜੀ ਇਹਦਾ?
ਇਹ ਦੂਜੇ ਓਨਰ।
ਦੂਜੇ, ਠੀਕ ਹੈ ਜੀ, ਦੂਜੇ ਮਾਲਕ ਦੇ ਨਾਂ ਹੈ ਬਾਈ, 13/14 ਤੇ ਮੰਗ ਰੱਖੀ ਹੈ ਬਾਈ ਨੇ 3 3.25 ਦੀ ਮੰਗ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਬਾਈ ਜ਼ਰੂਰ ਕਰੂਗਾ, ਹਨਾ?
3.25 ਜੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ 5000 ਸਪੈਸ਼ਲੀ।
ਲੈ ਵੀ 3.20 ਦੀ ਰਹਿ ਗਈ, 3.20 ਦੀ ਰਹਿ ਗਈ ਹੈ ਨਾ। ਬਾਕੀ ਇੱਕ ਵਾਰੀ ਬਾਈ ਜੀ ਨਾਲ ਸੰਪਰਕ ਜ਼ਰੂਰ ਬਣਾਇਓ। ਤੇ ਬਾਈ ਜੀ ਇੱਕ ਆਪਣੀ ਲੋਕੇਸ਼ਨ ਗੱਡੀ ਹੋਰ ਰਹਿ ਗਈ ਆਪਣੇ ਕੋਲ ਜੀ?
ਇੱਕ ਆਪਣੀ ਗੱਡੀ ਰਹਿ ਗਈ।
ਆ ਜਾਓ ਜੀ, ਉਹ ਗੱਡੀ ਵੀ ਦਿਖਾ ਦਈਏ। ਲੈ ਵੀ ਹੁਣ ਤੁਹਾਡੇ ਵਾਸਤੇ ਇੱਕ ਤੋਹਫਾ ਲੈ ਕੇ ਆ ਗਏ, ਤੁਸੀਂ ਆਖੋਗੇ ਵੀ ਉਹਨੂੰ ਲਾਸਟ ਜਿਹੇ ਤੇ ਕਿਵੇਂ ਰੱਖ ਲਿਆ ਨਾ।
ਲੈ ਬਈ, ਆ ਜਾਓ ਸਪੈਸ਼ਲੀ।
ਇਹ ਆ ਗਈ ਜੀ ਵਕੀਲ ਦੀ car.
ਵਕੀਲ ਦੀ, ਇਹ ਤਾਈਓ ਫਿਰ ਆਪਾਂ ਲਾਸਟ ਤੇ ਰੱਖ ਲਈ ਜੀ।
ਹਾਂ, ਐਡਵੋਕੇਟ ਵਕੀਲ ਦੀ ਸਾਡੇ ਲੋਕਲ ਗੱਡੀ ਆ ਜੀ।
ਜੀ।
ਤੇ 2011 ਮਾਡਲ ਆ, ਸੈਕੰਡ ਓਨਰ ਆ ਜੀ।
ਸੈਕੰਡ ਓਨਰ ਜੀ।
ਤੇ ਬਾਈ ਦੀ ਡਿਮਾਂਡ ਆ 1.5 ਲੱਖ ਰੁਪਏ।
ਡੇਢ ਜੀ।
ਹਾਂਜੀ, ਬਾਕੀ ਮੌਕੇ ਤੇ ਹੋ ਜੂਗੀ।
ਮੌਕੇ ਤੇ ਠੀਕ ਹੈ ਜੀ, ਮੰਨ ਲਓ ਵੀ 1.5 ਲੱਖ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ। ਧਰਮਿੰਦਰ, ਝਾਤ ਮਾਰ ਦੇ ਚਾਰ ਚੁਫੇਰੇ, ਗੱਡੀ ਬਹੁਤ ਸਾਫ਼ ਪਈ ਆ ਬਈ।
ਗੱਡੀ ਸਾਫ਼ ਆ ਜੀ, ਘਰੇ ਰੱਖੀ ਹੋਈ ਗੱਡੀ ਆ।
ਘਰੇ ਰੱਖਣ ਵਾਲੀ ਬਾਈ, ਛੋਟੇ ਜਿਹੇ ਪਰਿਵਾਰ ਵਾਸਤੇ, ਮੰਨ ਲਓ ਘੱਟ ਖਰਚੇ ਦੀ ਗੱਡੀ ਤੋਂ ਐ ਮੰਨ ਲਓ ਵੀ ਜਿਹਦਾ ਪਰਿਵਾਰ ਚਾਰ ਪੰਜ ਜੀਆਂ ਦਾ ਪਰਿਵਾਰ ਆ, ਬਹੁਤ ਘੈਂਟ ਸਾਫ਼ ਤੇ ਸਹੂਲਤਾਂ ਸਾਰੀਆਂ ਨੇ।
ਸਾਰੀਆਂ, ਕਾਗਜ਼ ਪੱਤਰ, ਬੀਮਾ ਓਕੇ ਜੀ, ਓਕੇ।
ਬਿਲਕੁਲ ਜੀ, ਬਿਲਕੁਲ। ਬਾਕੀ ਸਿਰੇ ਜਦੋਂ ਆਪ ਐਡਵੋਕੇਟ ਸਾਹਿਬ ਨੇ ਜੀ, ਉਹ ਤਾਂ ਤੁਹਾਨੂੰ ਪਤਾ ਆਪ ਹੀ ਫਿਰ ਕਾਗਜ਼ਾਂ ਪੱਤਰਾਂ ਦੀ ਪੂਰੀ ਓਕੇ ਹੋਊਗੀ ਜੀ।
ਇਹਦਾ ਹੈ। ਹਾਂਜੀ, ਹਾਂ ਬਾਈ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਬਾਈ ਜੀ ਆਪਾਂ ਲੋਕੇਸ਼ਨ ਜ਼ਰੂਰ ਦੇ ਦਈਏ ਤੇ ਨਾਲੇ ਉਸ ਤੋਂ ਬਾਅਦ ਆਪਾਂ ਨੰਬਰ ਦੇ ਦਈਏ। ਲੋਕੇਸ਼ਨ ਦਿਓ ਜੀ ਆਪਣੀ।
ਲੋਕੇਸ਼ਨ ਇੱਧਰ ਤਿੰਨ ਕੋਨੀ ਆ ਜੀ।
ਹਾਂਜੀ।
ਤੇ ਇੱਧਰ ਮਾਨਸਾ ਕੈਂਚੀਆਂ ਬੋਲਦੇ।
ਕੈਂਚੀਆਂ ਆ ਗਈਆਂ ਜੀ।
ਆ ਬਰਨਾਲੇ ਆ।
ਬਰਨਾਲੇ ਆ ਗਏ ਜੀ।
ਆਪਣਾ ਅਰਵਿੰਦ ਨਗਰ ਕੋਲੇ ਰਾਜ ਸ਼ੌਕਰਾਂ ਵਾਲੇ ਦੇ ਸਾਹਮਣੇ ਸ਼ਾਪ
ਸਾਹਮਣੇ ਜੀ। ਤੇ ਲਵੇ ਆ ਗਿਆ ਜੀ ਆਪਣਾ ਬਿਆਸ।
ਬਿਆਸ ਵਾਲਾ ਡੇਰਾ ਜੀ।
ਡੇਰਾ ਜੀ।
ਡੇਰਾ ਜੀ।
ਠੀਕ ਹੈ ਜੀ।
ਜਦੋਂ ਵੀ ਕਿਸੇ ਵੀਰ ਭੈਣ ਭਾਈ ਨੇ ਆਉਣਾ ਇੱਥੇ ਆ ਸਕਦਾ ਜੀ।
ਜੀ। ਤਾਂ ਜਰੂਰ। ਇੱਕ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲਿਓ, ਬਾਕੀ ਆਪਾਂ ਸਕਰੀਨ ਤੇ ਵੀ ਵੀਰੇ ਦਾ ਨੰਬਰ ਛੱਡਾਂਗੇ।
ਹਾਂਜੀ ਹਾਂ, 97794 ਜੀ।
ਜੀ।
ਫੋਨ ਨੰਬਰ ਆਪਣਾ 97794 98751 ਜੀ।
98751।
ਹਾਂਜੀ ਹਾਂ।
ਤੇ ਬਾਕੀ ਸਿਰੇ ਵੀਰੇ ਦਾ ਨੰਬਰ ਆਪਾਂ ਸਕਰੀਨ ਤੇ ਵੀ ਛੱਡਾਂਗੇ ਤੇ ਇੱਕ ਵਾਰੀ ਸੰਪਰਕ ਜ਼ਰੂਰ ਬਣਾਇਓ, ਹਨਾ। ਧੰਨਵਾਦ।
ਹਾਂਜੀ ਹਾਂ, ਧੰਨਵਾਦ ਬਾਈ ਜੀ।